ਵਿੱਚ 1 ਜੂਨ ਤੋਂ ਝੋਨੇ ਦੀ ਬਿਜਾਈ ਦਾ ਕੰਮ ਸ਼ੁਰੂ ਹੋ ਚੁੱਕਿਆ, ਜਦਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨਾ ਕੱਲ ਯਾਨੀ ਕਿ 5 ਜੂਨ ਤੋਂ ਲੱਗਣਾ ਸ਼ੁਰੂ ਹੋਵੇਗਾ। ਕਿਸਾਨਾਂ ਵੱਲੋਂ ਝੋਨੇ ਦੀ ਪਨੀਰੀ ਲਗਾ ਦਿੱਤੀ ਗਈ ਹੈ, ਪਰ ਜ਼ਿਲ੍ਹੇ ਦੇ ਕੁਝ ਪਿੰਡਾਂ ਵਿੱਚ ਪਾਵਰਕਾਮ ਅਤੇ ਨਹਿਰੀ ਵਿਭਾਗ ਦੇ ਵੱਲੋਂ ਇਸ ਦੇ ਲਈ ਕਿਸੇ ਵੀ ਤਰ੍ਹਾਂ ਦੇ ਅਗੇਤੀ ਪ੍ਰਬੰਧ ਨਹੀਂ ਕੀਤੇ ਗਏ ਹਨ। ਨਹਿਰੀ ਵਿਭਾਗ ਦੇ ਵੱਲੋਂ ਅਜੇ ਤੱਕ ਖਾਲਾਂ ਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ ਤੇ ਨਾ ਹੀ ਖਾਲਾਂ ਦੀ ਸਫਾਈ ਕਰਵਾਈ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲ ਹੀ ਕਈ ਨਵੀਆਂ ਨਹਿਰੀ ਖਾਲਾਂ ਦਾ ਨਿਰਮਾਣ ਕਰਵਾਇਆ ਗਿਆ ਸੀ ਅਤੇ ਕਈ ਪੁਰਾਣੀਆਂ ਖਾਲਾਂ ਵੀ ਪੱਕੀਆਂ ਕਰਵਾਈਆਂ ਗਈਆਂ ਸਨ, ਤਾਂ ਜੋ ਕਿਸਾਨਾਂ ਦੇ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚਾਇਆ ਜਾ ਸਕੇ। ਸੋ ਕਿਸਾਨਾਂ ਦਾ ਇਲਜ਼ਾਮ ਹੈ ਕਿ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਵਾਰ-ਵਾਰ ਸੂਚਿਤ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਸਮੱਸਿਆ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਜ਼ਿਲ੍ਹਾ ਗੁਰਦਾਸਪੁਰ ਵਿੱਚ 5 ਜੂਨ ਨੂੰ ਝੋਨਾ ਲੱਗਣ ਦਾ ਦਿਨ ਨਿਸ਼ਚਿਤ ਕੀਤਾ ਗਿਆ ਸੀ, ਲੇਕਿਨ ਅਗੇਤੀ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪਾਵਰਕਾਮ ਵੱਲੋਂ ਔਰ ਨਹਿਰ ਵਿਭਾਗ ਵੱਲੋਂ ਕੋਈ ਅਗੇਤੀ ਪ੍ਰਬੰਧ ਨਹੀਂ ਕੀਤਾ ਗਿਆ। ਨਾ ਹੀ 5 ਦਿਨ ਤੋਂ ਬਿਜਲੀ ਆਈ ਹੈ ਇਸ ਪਿੰਡ ਵਿੱਚ ਔਰ ਨਾ ਹੀ ਨਹਿਰੀ ਖਾਲ ਵਿੱਚ ਪਾਣੀ ਆਇਆ। ਕੁਝ ਕਿਸਾਨ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਬੁਲਾਇਆ ਸਾਨੂੰ, ਇਹਨਾਂ ਦੀ ਸਮੱਸਿਆ ਇਹਨਾਂ ਕੋਲੋਂ ਹੀ ਜਾਣਦੇ ਹਾਂ। ਕੀ ਕੀ ਪ੍ਰੋਬਲਮ ਆਈ ਹੈ?
ਸਾਡੇ ਜੀ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਢਿੱਲੀਆਂ ਤਾਰਾਂ ਤੇ ਵਲੇ ਡਿੱਗੇ ਹੋਏ। ਇੱਥੋਂ ਤੱਕ ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇੱਥੇ 11 ਕੇਵੀ ਦੇ ਨਾਲ ਥੱਲੇ ਐਲਟੀ ਲਾਈਨ ਜਿਹੜੀ ਹੈ ਉਹ ਲੋਹੇ ਦੇ ਵਲਿਆਂ ਦੇ ਨਾਲ ਟੱਚ ਹੋਈ ਹੈ, ਜਿਹਦੇ 'ਚ ਬਾਰ-ਬਾਰ ਇਹ ਬਿਜਲੀ ਬੋਰਡ ਵਿਭਾਗ ਨੂੰ ਦੱਸਿਆ ਗਿਆ, ਉਹ 'ਚ ਕੋਈ ਕਾਰਵਾਈ ਨਹੀਂ ਕੀਤੀ ਗਈ। ਜੀਓ ਸੁੱਚ ਦੀਆਂ 6-7 ਸਾਡੀਆਂ ਕੰਪਲੇਂਟਾਂ ਪਈਆਂ ਨੇ ਉੱਥੇ, ਇਹਨਾਂ ਦੇ ਦਫ਼ਤਰ ਦੇ ਐਪਲੀਕੇਸ਼ਨ ਪਈਆਂ ਨੇ 2 ਸਾਲ ਤੋਂ, ਉਹਨਾਂ ਦੀ ਪੇਮੈਂਟਾਂ ਵੀ ਹੋ ਚੁੱਕੀਆਂ ਨੇ, ਪਰ ਅਜੇ ਤੱਕ ਉਹ ਨਹੀਂ ਲਾਏ ਜਾ ਰਹੇ। ਪਤਾ ਨਹੀਂ ਕਿਉਂ ਨਹੀਂ ਲਾਏ ਜਾ ਰਹੇ। ਜੇ ਕੋਈ ਆਪਾਂ ਗੱਲ ਕਰਦੇ ਹਾਂ ਤਾਂ ਉਹ ਕਹਿੰਦਾ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ, ਪ੍ਰਾਈਵੇਟ ਬੰਦਿਆਂ ਤੋਂ ਕੰਮ ਕਰਵਾ ਲਓ। ਅੱਜ ਹੁਣ ਵੱਡੀਆਂ ਲਾਈਨਾਂ ਜਿਹੜੀਆਂ ਨੇ ਉਹ ਵੀ ਅਸੀਂ ਪ੍ਰਾਈਵੇਟ ਜਿਹੜੇ ਲਿਆ ਕੇ ਆਪ ਜ਼ਿਮੀਂਦਾਰ ਪੈਸੇ ਖਰਚ ਕੇ ਤੇ ਇਹਨਾਂ ਨੂੰ ਲਾਈਨਾਂ ਠੀਕ ਕਰਵਾ ਕੇ ਦੇ, ਇਹ ਕੰਡੀਸ਼ਨਾਂ ਨੇ। ਤੇ ਜੇ ਆਪਾਂ ਲਾਈਟ ਦੀ ਗੱਲ ਕਰੀਏ ਤੇ ਸਾਡੇ ਹਯਾਤ ਨਗਰ, ਕਾਲਾ ਨੰਗਲ ਤੇ ਬਥਵਾਲਾ ਹੋਰ ਕਈ ਪਿੰਡਾਂ ਦੇ ਵਿੱਚ 3 ਤੋਂ 4 ਦਿਨ ਜਿਹੜੀ ਲਾਈਟ ਬਿਲਕੁਲ ਬੰਦ ਰਹੀ ਹੈ। ਪਤਾ ਨਹੀਂ ਕੀ ਪ੍ਰੋਬਲਮ ਸੀਗੀ ਇਹਨਾਂ ਦੀ। ਇੰਨਿਆਂ ਪਿੰਡਾਂ ਦੀ ਲਾਈਟ ਬਿਲਕੁਲ ਬੰਦ, ਲੋਕ ਪਨੀਰੀਆਂ ਨੂੰ ਬਾਲਟੀਆਂ ਨਾਲ ਪਾਣੀ ਪਾਉਣ ਤੱਕ ਮਜਬੂਰ ਹੋ ਗਏ। ਕੱਲ ਰਾਤ ਦੀ ਆਈ ਹੈ, ਹੁਣ 5 ਤਰੀਕ ਨੂੰ ਝੋਨਾ ਲੱਗਣਾ। ਜ਼ਿਮੀਂਦਾਰ ਦੇ ਇਸ ਚੀਜ਼ ਦੇ ਸਾਹ ਸੁੱਕਦੇ ਨੇ ਕਿ ਭਾਈ ਝੋਨੇ ਦੀ ਫਸਲ ਬਿਲਕੁਲ ਸਿਰੇ ਤੇ ਆ, ਪੈਲੀਆਂ ਤਿਆਰ ਹੋਈਆਂ ਪਈਆਂ, ਪਨੀਰੀ ਤਿਆਰ ਆ, ਖਾਦਾਂ ਲਿਆ ਕੇ ਅੰਦਰ ਰੱਖੀਆਂ ਨੇ, ਪਰ ਫਿਰ ਵੀ ਜਿਹੜੇ ਲਾਈਟ ਦਾ, ਕਿਉਂਕਿ ਬਿਜਲੀ ਦੇ ਸਿਰ ਤੇ ਇਹ ਜਿਹੜਾ ਝੋਨਾ ਪਲਦਾ ਵਾ। ਤੇ
ਨਹਿਰ ਵਿਭਾਗ ਨਾਲ ਗੱਲ ਹੋਈ ਹੈ, ਖਾਲ 'ਚ ਪਾਣੀ ਕਿਉਂ ਨਹੀਂ ਆ ਰਿਹਾ?
ਨਹੀਂ ਜੀ, ਅਜੇ ਉਹਨਾਂ ਨਾਲ ਗੱਲਬਾਤ ਕੋਈ ਪਾਣੀ ਪਿੱਛੇ ਸਾਡੇ ਪਾਣੀ ਤੇ ਪਿਛਲੀ ਵਾਰੀ ਵੀ ਨਹੀਂ ਆਇਆ, ਐਤਕਾਂ ਦੂਰ ਦੀ ਗੱਲ ਹੈ। ਉਹ ਨਹਿਰ ਵਾਲਾ ਸਾਡੇ ਚਿੱਤ ਖਿਆਲ ਜੀ ਨਾ ਕਿ ਸਾਡੇ ਵਰਤੋਂ ਵਾਸਤੇ ਉਹ ਚੀਜ਼ ਹੈਗੀ।
ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਹਰ ਖਾਲ 'ਚ ਪਾਣੀ ਆਏਗਾ, ਕੀ ਕਾਰਨ ਲੱਗਦਾ ਕਿਉਂ ਨਹੀਂ ਆਇਆ ਪਾਣੀ ਇੱਥੇ?
ਕਾਰਨ ਇਹ ਨਹਿਰੀ ਵਿਭਾਗ ਦੀ ਢਿੱਲ ਹੈ ਜੀ। ਉੱਤੇ ਕੰਮ ਕਾਰ ਹੋ ਰਿਹਾ, ਆਰਡਰ ਆ ਰਹੇ, ਆਰਡਰ ਜਾ ਰਹੇ ਨੇ, ਹੋ ਰਿਹਾ, ਜੈਸ ਹੋ ਗਿਆ ਜੀ, ਠੀਕ ਹੈ, ਚੱਲ ਪਿਆ ਪਾਣੀ। ਪਰ ਜੇ ਜ਼ਿਮੀਂਦਾਰ ਨੂੰ ਆਣ ਕੇ ਪੁੱਛ ਲਓ ਭਾਈ ਕਿਤੇ ਸਾਡੇ ਖੇਤ ਨੂੰ ਖਾਲ ਨੂੰ ਕਿਤੇ ਲੱਗਦਾ ਪਾਣੀ ਨਹਿਰੀ, ਦੱਸ ਦਿਓ। ਅਸੀਂ ਇਹਨਾਂ ਪਿੰਡਾਂ ਦੇ ਵਿੱਚ ਕਿਤੇ ਪਿੰਡ ਦੇ ਤੁਸੀਂ ਦਿਖਾ ਦਿਓ ਵੀ ਕਿਸੇ ਨਹਿਰੀ ਪਾਣੀ ਜਿਹੜਾ ਉਹ ਲੱਗਦਾ ਵਾ।
ਲਾਈਟ ਨਹੀਂ ਆਈ 4-5 ਦਿਨ ਤੋਂ, ਤੁਸੀਂ ਦੱਸਿਆ, ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ ਔਰ ਝੋਨੇ ਨੂੰ ਕੀ ਫਰਕ ਪਿਆ, ਪਨੀਰੀ ਨੂੰ ਕੀ ਫਰਕ ਪਿਆ?
4-5 ਪਿੰਡ ਜਿਹੜੇ ਨੇ ਇਸ ਚੀਜ਼ ਤੋਂ ਪ੍ਰਭਾਵਿਤ ਹੋਏ ਨੇ। ਤੇ ਪਨੀਰੀ ਨੂੰ ਵੇਖੋ ਜੀ, ਜੇ ਅੱਜ ਪਨੀਰੀ ਜਿਹੜੀ ਬਹੁਤ ਮਤਲਬ ਨਾਜ਼ੁਕ ਹੁੰਦੀ ਹੈ, ਇਹਨੂੰ ਇੱਕ ਦਿਨ ਦਾ ਵੀ ਪਾਣੀ ਦਾ ਸੋਕਾ ਲੱਗ ਜਾਵੇ ਤੇ ਇਹਦੇ ਝਾੜ ਤੇ ਇਹਦੀ ਗਰੋਥ ਤੇ ਜਿਹੜਾ ਬਹੁਤ ਫਰਕ ਪੈਂਦਾ ਵਾ।
ਇਹਨੂੰ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੁੰਦੀ ਹੈ, ਪਰ ਜ਼ਿਮੀਂਦਾਰ ਆਪ ਪਿਆਸਾ ਰਹਿ ਸਕਦਾ। ਪਰ ਮੈਂ ਕਹਿੰਦਾ ਵੀ ਅਸੀਂ ਇਹ ਵੇਖਿਆ ਜਿਹੜੇ ਬਾਲਟੀਆਂ ਨਾਲ ਪਨੀਰੀ ਨੂੰ ਪਾਣੀ ਵੀ ਲਾਉਂਦੇ ਸੀਗੇ, ਇੱਥੋਂ ਤੱਕ ਦੀ ਹਾਲਤ ਹੋਈ ਪਈ ਹੈ। ਸੋ ਸਾਡੀ ਇਹ ਬੇਨਤੀ ਹੈ ਕਿ ਭਈ ਅਗੇਤੇ ਪ੍ਰਬੰਧਾਂ ਤੋਂ ਛੱਡੀਏ, ਲੋੜ ਤੇ ਟਾਈਮ ਸਮੇਂ ਸਿਰ ਹੀ ਸਾਨੂੰ ਪ੍ਰਬੰਧ ਜਿਹੜੇ ਉਹ ਦੇ ਦਿਓ। ਐਦਾਂ ਦਾ ਸਾਡਾ ਨਾਲ ਜੇ ਹੋ ਗਿਆ ਤੇ ਜ਼ਿਮੀਂਦਾਰ ਲੱਕ ਟੁੱਟ ਜੂਗਾ, ਉਹ ਕੰਮ ਨਹੀਂ ਕਰ ਸਕਦਾ ਦੁਬਾਰਾ।
ਸਰਕਾਰ ਤੇ ਪੂਰੀ ਗੰਭੀਰ ਲੱਗਦੀ ਹੈ ਕਿਸਾਨਾਂ ਦੀ ਸਮੱਸਿਆਵਾਂ ਸੁਲਝਾਉਣ ਲਈ, ਲੇਕਿਨ ਲੱਗਦਾ ਕਿ ਲੋਕਲ ਐਡਮਿਨਿਸਟ੍ਰੇਸ਼ਨ ਪਾਵਰਕਾਮ ਦੀ ਜਾਂ ਨਹਿਰੀ ਵਿਭਾਗ ਦੀ ਕਮੀ ਹੈ?
ਵੇਖੋ ਜੀ, ਕਾਗਜ਼ੀ ਪੱਤਰੀ ਉਹਨਾਂ ਦੇ ਸਿਸਟਮ ਜਿਹੜੇ ਨੇ ਬਹੁਤ ਵਧੀਆ ਚੱਲ ਰਹੇ ਨੇ, ਜਦੋਂ ਵੀ ਉਹਨਾਂ ਨੇ ਸਾਰਾ ਕੁਝ ਲਿਖਤੀ ਪੜਤੀ ਵਧੀਆ ਕੀਤਾ ਹੋਇਆ। ਹੁਣ ਅੱਜ ਤੁਸੀਂ ਵੇਖ ਸਕਦੇ ਹੋ ਵੀ ਆਹ ਲੋਹੇ ਦਾ ਖੰਭਾ ਆ ਤੇ ਢਿੱਲੀਆਂ ਤਾਰਾਂ ਨੇ ਤੇ ਖੰਭੇ ਦੇ ਨਾਲ ਲੱਗ ਰਹੀਆਂ ਨੇ। 11 ਕੇਵੀ ਉੱਪਰੋਂ ਦੀ ਲੰਘ ਰਹੀ ਹੈ ਤੇ ਆ ਦੂਸਰੀ ਜਿਹੜੀ LT line ਹੈ ਥੱਲੇ ਦੀ ਜਾ ਰਹੀ ਹੈ। ਹੁਣ ਇੱਥੇ ਕਰੰਟ ਵੀ 24 ਘੰਟੇ ਲਗਭਗ ਕਰੰਟ ਦਾ ਜਿਹੜਾ ਖਤਰਾ ਰਹਿੰਦਾ ਤੇ ਸਰਕਾਰ ਜਿਹੜੀ ਇੱਥੇ ਸੁਸਤ ਪਈ ਹੈ ਬਿਲਕੁਲ, ਸਾਡੀ ਕੋਈ ਗੱਲਬਾਤ ਜਿਹੜੀ ਨਹੀਂ ਸੁਣਵਾਈ ਹੋ ਰਹੀ। ਤਾਂ ਆਪਾਂ ਕਿੱਥੇ ਜਾਈਏ, ਕਿਹਨਾਂ ਨੂੰ ਦੱਸੀਏ? ਕਿਉਂਕਿ ਆਪਾਂ ਵੇਖੋ ਜ਼ੀਰੋ ਗਰਾਊਂਡ ਤੇ ਇਸ ਵੇਲੇ ਤੁਸੀਂ ਆਏ, ਤੁਸੀਂ ਵੇਖ ਸਕਦੇ ਹੋ, ਇਹਦੇ ਤੇ ਗੱਲ ਜਿਹੜੀ ਹੈ ਕਲੀਅਰ ਕਰਕੇ ਵੇਖ ਸਕਦੇ ਹੋ ਵੀ ਆਪਾਂ ਝੂਠ ਨਹੀਂ ਬੋਲਦੇ। ਬਾਕੀ ਗੱਲ ਰਹੀ ਨਹਿਰੀ ਪਾਣੀ ਦੀ, ਨਹਿਰੀ ਪਾਣੀ ਜਿਹੜਾ ਵਾ ਕਾਗਜ਼ੀ ਪੱਤਰੀ ਉਹ ਵੀ ਹਰ ਵਾਰੀ ਆਉਂਦਾ, ਹਰ ਸਾਲ ਹੀ ਆਉਂਦਾ ਹੋਊਗਾ, ਪਤਾ ਨਹੀਂ ਕਿਤਨਾ ਆਉਂਦਾ ਹੋਊਗਾ, ਪਰ ਜਿਹੜਾ ਸੂਆ ਵਾ ਉਹ ਸਾਡਾ ਉਹਦੇ ਚ ਲੈਵਲ ਸਹੀ ਨਹੀਂ ਹੈਗਾ। ਜਦੋਂ ਪਾਣੀ ਛੱਡਦੇ ਨੇ ਉਹ ਪਿੱਛੋਂ ਟੁੱਟ ਜਾਂਦਾ, ਜਦੋਂ ਟੁੱਟ ਜਾਂਦਾ ਉਦੋਂ ਉਹ ਪਾਣੀ ਬੰਦ ਕਰ ਦਿੰਦੇ ਨੇ।
ਸਫਾਈ ਵੀ ਹੋਣ ਵਾਲੀ ਹੈ।
ਸਫਾਈ ਤੇ ਉਹ ਕਰਦੇ ਕੁਰਦੇ ਰਹਿੰਦੇ ਆ, ਮਾੜੀ ਮੋਟੀ ਘਾਹ ਘੂਹ ਜਿਹੜਾ ਪਿੱਛੋਂ ਪੁੱਟਦੇ ਆ ਤੇ ਇਹਦੇ ਵਿੱਚ ਪਾਣੀ ਜਿਹੜਾ ਵਾ ਕਿ ਨਹੀਂ ਬਾਹਰੋਂ ਦੂਸਰਾ ਪਾਣੀ ਜਿਹੜਾ ਗੰਦਾ ਪਾਣੀ ਵਿੱਚ ਪਾਇਆ ਜਾ ਰਿਹਾ ਤੇ ਉਹਦੇ ਕਰਕੇ ਇਹਦੇ ਵਿੱਚ ਜਿਹੜੀ ਸਫਾਈ ਵੀ ਜ਼ਿਆਦਾ ਕਰਨ ਦੀ ਜ਼ਰੂਰਤ ਪੈਂਦੀ, ਕਿਉਂਕਿ ਨੜੀ ਨੂੜੀ ਫਿਰ ਰੁਕ ਜਾਂਦੀ ਹੈ ਜਦੋਂ ਵਿਹਲੇ ਦਿਨ ਹੁੰਦੇ ਜਦੋਂ ਪਾਣੀ ਨਹੀਂ।
ਸ਼ੁਰੂਆਤੀ ਦਿਨਾਂ 'ਚ ਝੋਨੇ ਦੀ ਮਜਬੂਰੀ ਹੁੰਦੀ ਹੈ ਕਿ ਪਾਣੀ ਖੜਾ ਰਹਿਣਾ ਚਾਹੀਦਾ, ਝਾੜ ਤਾਂ ਹੀ ਆਉਂਦਾ ਵਾ। ਲੱਗਦਾ ਨਹੀਂ ਹੈ ਕਿ ਇਹ ਅਗੇਤੀ ਪ੍ਰਬੰਧ ਕਰਨੇ ਚਾਹੀਦੇ?
ਬਿਲਕੁਲ ਜੀ, ਸਰਕਾਰ ਆਪਣੇ ਵੱਲੋਂ ਤੇ ਹੁਣ ਜਿਹੜੀਆਂ ਮੀਟਿੰਗਾਂ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ bhagwant mann ਦੀਆਂ ਚੱਲ ਰਹੀਆਂ, ਪਰ ਗਰਾਊਂਡ ਲੈਵਲ ਤੇ ਵੇਖੋ ਜੀ ਉਹ ਪਤਾ ਨਹੀਂ ਕੀ ਕਾਗਜ਼ਾਂ ਪੱਤਰਾਂ ਦੇ ਵਿੱਚ ਤਿਆਰ ਕਰਕੇ ਭੇਜ ਦਿੰਦੇ ਆ। ਤੁਹਾਡੇ ਸਾਹਮਣੇ ਪਹਿਲਾਂ ਵੀ ਆਪਾਂ ਦੱਸੀ ਹੈ ਗੱਲ ਵੀ ਜਿਹੜੇ ਆ ਵਾਲੇ ਨੇ ਅਜੀਓ ਸੁੱਚ ਨਹੀਂ ਹੈਗਾ। ਹੁਣ ਮੰਨ ਲਓ ਵੀ ਜਿਹੜਾ ਸਟਾਫ ਆ ਬਿਜਲੀ ਬੋਰਡ ਦਾ ਉਹ ਬਹੁਤ ਘੱਟ ਆ। ਜੇ ਤੁਹਾਨੂੰ ਨਾ ਲੱਗਦੀ ਹੁੰਦੀ ਗੱਲ ਤੇ ਤੁਸੀਂ ਸ਼ਾਇਦ ਇੱਥੇ ਨਾ ਆਉਂਦੇ। ਤੇ ਸਰਕਾਰ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਗਰਾਊਂਡ ਲੈਵਲ ਤੇ ਵੇਖੋ ਆਣ ਕੇ, ਉੱਪਰ ਏਸ਼ੀਆ 'ਚ ਬਹਿ ਕੇ ਗੱਲ ਨਾ ਕਰੋ, ਗਰਾਊਂਡ ਤੇ ਆਣ ਕੇ ਵੇਖੋ ਵੀ ਥੱਲੇ ਹਾਲਾਤ ਕੀ। ਇੱਕ ਦਿਨ ਵੀ ਪਾਣੀ ਝੋਨੇ ਨੂੰ ਨਹੀਂ ਮਿਲਦਾ ਤਾਂ ਫਸਲ ਤੇ ਜਿਹੜਾ ਅਸਰ ਪੈਂਦਾ।
ਫਸਲ ਤੇ ਅਸਰ ਪੈਂਦਾ ਝਾੜ ਤੇ।
ਸੋ ਇਹਦੇ ਤੇ ਜਿਹੜਾ ਉਹ ਧਿਆਨ ਦੇਣਾ ਚਾਹੀਦਾ।
ਤੇ ਬਿਲਕੁਲ ਜੀ, ਵਰਿਆਂ ਤੇ ਨਾਲ ਲੱਗਦੇ ਪੰਜ ਪਿੰਡਾਂ ਦੇ 4-5 ਦਿਨ ਤੋਂ ਲਾਈਟ ਨਹੀਂ ਆਈ ਔਰ ਖਾਲ ਵਿੱਚ ਪਾਣੀ ਵੀ ਨਹੀਂ ਆ ਰਿਹਾ, ਜਿਸ ਕਾਰਨ ਕਿਸਾਨਾਂ ਨੂੰ ਲਗਾਤਾਰ ਪਰੇਸ਼ਾਨ ਹੋਣਾ ਪੈ ਰਿਹਾ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਇਹਦੇ ਪ੍ਰਬੰਧ ਕੀਤੇ ਜਾਣ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।